ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਸਟ੍ਰੇਲੀਅਨ ਸਿੱਖ ਖੇਡਾਂ 37ਵਾਂ ਵਰਾ। ਇਸ ਵਕਤ ਸਿਡਨੀ ਦੇ ਕਬੱਡੀ ਗਰਾਊਂਡ ਦੇ ਵਿੱਚ ਅਸੀਂ ਖੜੇ ਹਾਂ। ਲਗਾਤਾਰ 3 ਦਿਨਾਂ ਤੋਂ ਤੁਸੀਂ ਸਾਡਾ ਜਿਹੜਾ ਸਿੱਧਾ ਪ੍ਰਸਾਰਣ ਵੇਖ ਰਹੇ ਹੋ ਔਰ ਇਹਦੇ ਪਿੱਛੇ ਇੱਕ ਬਹੁਤ ਵੱਡਾ ਹੱਥ ਸਾਡੇ ਸਪਾਂਸਰਸ ਦਾ ਹੈ, ਕਿਉਂਕਿ ਇਸ ਤਾਮਜਾਮ ਦੇ ਵਾਸਤੇ ਅਸੀਂ ਤੁਹਾਡੇ ਨਾਲ ਪ੍ਰੋਮਿਸ ਜੋ ਵਾਅਦਾ ਕੀਤਾ ਸੀ ਕਿ ਅਸੀਂ ਹਰ ਇੱਕ ਗਰਾਊਂਡ ਤੋਂ ਜਿਹੜੀ ਸਿੱਧੀ ਰਿਪੋਰਟ ਆ ਤੁਹਾਡੇ ਤੱਕ ਪਹੁੰਚਦੀ ਕਰਾਂਗੇ, ਉਹਦੇ ਪਿੱਛੇ ਬਹੁਤ ਸਾਰੇ ਐਸੇ ਚਿਹਰੇ ਜਿਨ੍ਹਾਂ ਨੇ ਸਾਨੂੰ ਸਪਾਂਸਰ ਵਜੋਂ ਹੱਥ ਵਧਾਇਆ ਤਾਂ ਕਿ ਇਸ ਟੀਮ ਨੂੰ ਜਿਹੜੀ ਸਪੋਰਟ ਦੀ ਜ਼ਰੂਰਤ ਸੀ, ਉਹ ਸਪੋਰਟ ਕਰਕੇ ਅਸੀਂ ਇਹਨਾਂ ਗੇਮਾਂ ਦੇ ਵਿੱਚ ਤੁਹਾਡੇ ਰੂਬਰੂ ਹੋਏ ਆ। ਸੋ ਉਹਨਾਂ ਵਿੱਚੋਂ ਵਨ ਆਫ ਸਾਡੇ ਸਪਾਂਸਰ ਨੇ ਨਿਡਸ ਮਾਰਗੇਜ ਤੋਂ ਐਂਡ Sarkaria AutoZone ਤੋਂ Neeti Sarkaria ਜੀ। ਗੱਲਬਾਤ ਕਰਦੇ ਆ, ਸਾਡੇ ਸਪਾਂਸਰ ਵੀ ਨੇ ਪੰਜਾਬ ਟੀਵੀ ਦੇ, ਗੇਮਸ ਦੇ ਵਿੱਚ ਇੱਥੇ ਪਹੁੰਚੇ ਨੇ ਆਪਣੇ ਬਿਜ਼ਨਸ ਬਾਰੇ ਔਰ ਜਾਣਾਂਗੇ ਕਿਵੇਂ ਵੇਖਦੇ ਆ ਸਾਰੀਆਂ ਗੇਮਸ ਨੂੰ। ਨੀਤੀ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ ਪੰਜਾਬ ਟੀਵੀ ਤੇ ਔਰ ਸਿੱਖ ਗੇਮਸ ਦੇ ਵਿੱਚ ਤੁਸੀਂ ਪਹੁੰਚੇ ਹੋ। ਸਾਰੇ ਪਿਕਚਰ ਨੂੰ ਜਾਂ ਪੂਰਾ ਓਵਰਆਲ ਇਹਦੀ ਜੇ ਨਿਚੋੜ ਕੱਢਣਾ ਹੋਵੇ, ਕਿਵੇਂ ਰਿਹਾ?
ਦੀ ਬਹੁਤ ਸੋਹਣਾ ਲੱਗਿਆ। ਬਹੁਤ ਸਾਰੀ ਕਮਿਊਨਿਟੀ ਆਪਣੀ ਇੱਥੇ ਆਈ ਹੈ, ਬਹੁਤ ਸਾਰੇ, ਅੱਧੇ ਤੋਂ ਜ਼ਿਆਦਾ ਤਾਂ ਮੈਲਬਨ ਤੋਂ ਚੱਲ ਕੇ ਆਏ ਨੇ। ਸਾਡੀ ਹਮੇਸ਼ਾ ਸਪੋਰਟ ਰਹੂਗੀ ਆਪਣੀ ਕਮਿਊਨਿਟੀ ਨੇ, ਆਪਣੇ ਲੋਕਾਂ ਨੂੰ। ਬਹੁਤ ਸੋਹਣਾ ਲੱਗ ਰਿਹਾ ਆ, ਆਪਣੇ ਸਾਰੇ ਬੱਚੇ ਛੋਟੇ ਤੋਂ ਲੈ ਕੇ ਵੱਡੇ ਤੱਕ ਪਰਫਾਰਮ ਕਰ ਰਹੇ ਨੇ। ਹੁਣ ਮੈਂ ਦੇਖਿਆ ਅੰਕਲ ਜੀ ਵੀ ਪਰਫਾਰਮ ਕਰ ਰਹੇ ਨੇ ਤੇ ਬਹੁਤ ਸੋਹਣਾ ਆ। ਇਹੋ ਜਿਹੇ ਕਮਿਊਨਿਟੀ ਇਵੈਂਟ 'ਚ ਸਾਡੀ ਆਲਵੇਜ਼ ਸਪੋਰਟ ਰਹੂਗੀ, ਨਾ ਕਿ sponsor, as a community, as a ਭੈਣ ਭਾਈਚਾਰੇ ਦੇ ਵੇ ਨਾਲ ਵੀ ਸਾਡੀ ਹਮੇਸ਼ਾ ਸਪੋਰਟ ਰਹੂਗੀ। ਜੇ ਆਪਾਂ ਬਿਜ਼ਨਸ ਪੁਆਇੰਟ ਆਫ View ਤੋਂ ਦੇਖੀਏ, ਨਿਟਸ ਮੋਰਗੇਜਸ ਤੋਂ ਆਪਾਂ ਸਪਾਂਸਰ ਆ। ਤੁਹਾਡੀ ਫਾਈਨਾਂਸ ਰਿਲੇਟਡ ਕੋਈ ਵੀ ਨੀਡ ਆ, home loan, car loan, personal loan, business loan, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ 0499165005। ਉਹਦੇ ਇਲਾਵਾ ਤੁਹਾਨੂੰ ਕਾਰ ਮਕੈਨੀਕਲੀ ਕੋਈ ਵੀ ਰਿਪੇਅਰ ਚਾਹੀਦੀ ਹੈ, ਕੋਈ ਵੀ ਮਕੈਨੀਕਲੀ ਫਾਲਟ, ਭਾਜੀ ਬਾਕੀ ਤੁਸੀਂ ਬੋਲ ਦਿਓ।
ਬਿਲਕੁਲ ਜੀ, ਨਿਡਸ ਮਾਰਗੇਜ, ਤੁਸੀਂ ਘਰ loan, business loan, personal loan ਕੁਝ ਵੀ ਕਰਾਉਣਾ ਹੈ, ਜਿੱਦਾਂ ਉਹਨਾਂ ਨੇ ਕਿਹਾ, ਤੁਸੀਂ ਕਿਸੇ ਵੀ ਸ਼ਹਿਰ ਤੋਂ, ਕਿਸੇ ਵੀ ਸਟੇਟ ਤੋਂ ਬਿਲੋਂਗ ਕਰਦੇ ਹੋ, ਬਸ ਤੁਹਾਡੇ ਕਾਗਜ਼ ਪੂਰੇ ਹੋਣੇ ਚਾਹੀਦੇ ਆ, ਉੱਥੇ ਬੈਠੇ ਤੁਹਾਡਾ ਲੋਨ ਆ ਜਿਹੜਾ ਇਹ ਅਪਰੂਵ ਕਰਵਾਉਂਦੇ ਆ। ਉਹਦੇ ਨਾਲ ਨਾਲ ਜੇ ਤੁਸੀਂ ਮੈਲਬਨ ਬੇਸ ਹੋ ਤਾਂ ਪਾਲਮਰਸ ਰੋਡ ਦੇ ਉੱਪਰ Sarkaria AutoZone ਇਹਨਾਂ ਦਾ ਵਰਕਸ਼ਾਪ ਆ। ਇੱਕ ਕੁੜੀ ਉਸ ਵਰਕਸ਼ਾਪ ਨੂੰ ਰਨ ਕਰਦੀ ਆ। ਤੁਹਾਡੇ ਜਿਹੜੀਆਂ ਸਾਡੀਆਂ ਮੁਟਿਆਰਾਂ, ਸਾਡੀਆਂ ਭੈਣਾਂ, ਸਾਡੀਆਂ ਕੁੜੀਆਂ ਨੇ, ਉਹਨਾਂ ਵਾਸਤੇ ਬਹੁਤ ਸੌਖਾ ਹੋ ਜਾਂਦਾ ਕਿ ਕਿਉਂਕਿ ਬਹੁਤੀ ਵਾਰੀ ਕੀ ਹੁੰਦਾ, ਗੱਡੀ ਅਸੀਂ ਜਿਹੜੀਆਂ ਉਹ ਸਾਡੀਆਂ ਭੈਣਾਂ ਮੁਟਿਆਰਾਂ ਚਲਾਉਂਦੀਆਂ ਨੇ, ਪਰ ਜਦੋਂ ਸਰਵਿਸ ਦਾ ਟਾਈਮ ਆਉਂਦਾ ਤੇ ਅਸੀਂ ਵੇਟ ਕਰਦੇ ਰਹਿੰਦੇ ਹਾਂ ਕਿ ਘਰ ਦਾ ਕੋਈ ਮੋਹਤਬਾਰ ਬੰਦਾ ਜਾਂ ਕੋਈ ਮੇਲ ਜਾਂ ਕੋਈ ਮਤਲਬ ਹਸਬੈਂਡ ਜਾਂ ਭਰਾ ਜਾਂ ਮੇਰਾ ਪੁੱਤ ਸਰਵਿਸ ਕਰਾ ਕੇ ਲਿਆਊਗਾ। ਇੱਥੇ ਉਹ ਚੀਜ਼, ਉਹ ਇੱਕ ਝਿਜਕ ਜਿਹੜੀ ਹੁੰਦੀ ਆ ਕਿ ਮੈਂ ਉੱਥੇ ਜਾ ਕੇ ਕੀ ਕਰੂੰਗੀ, ਉਹ ਝਿਜਕ Sarkaria AutoZone ਦੇ ਵਿੱਚ ਖਤਮ ਹੋ ਜਾਂਦੀ ਆ ਕਿ ਜਦੋਂ ਇੱਕ ਕੁੜੀ ਅੱਗੋਂ ਤੁਹਾਨੂੰ ਰਿਪਰੈਜ਼ੈਂਟ ਕਰਦੀ ਹੋਵੇ ਉਸ ਬਿਜ਼ਨਸ ਨੂੰ। ਸੋ ਜੇ ਤੁਸੀਂ ਮੈਲਬਨ ਬੇਸਡ ਹੋ ਤਾਂ ਤੁਸੀਂ ਜੇ ਕਾਰ ਮਕੈਨਿਕੀ ਦੇ ਨਾਲ, ਸਰਵਿਸ ਨਾਲ ਰਿਲੇਟਡ, ਇੰਜਨ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਆ ਤਾਂ ਤੁਸੀਂ ਇਹਨਾਂ ਦੇ Sarkaria AutoZone ਦੇ ਉੱਪਰ Palmer road, number 150 Palmer road ਦੇ ਉੱਪਰ ਤੁਸੀਂ ਜਿਹੜਾ ਪਹੁੰਚ ਕਰ ਸਕਦੇ ਹੋ। ਔਰ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਇਸੇ ਤਰ੍ਹਾਂ ਨਵੇਂ ਸੈਗਮੈਂਟ ਦੇ ਨਾਲ ਦੁਬਾਰਾ ਫਿਰ ਮਿਲਦੇ ਹਾਂ। ਸਤਿ ਸ੍ਰੀ ਅਕਾਲ।
Thank you.
ਕੀ ਗੱਡੀ ਦੀ ਸਰਵਿਸ ਡਿਊ ਹੈ? ਕੀ ਸਰਵਿਸ ਕਰਾਉਣ ਲਈ ਆਲੇ ਦੁਆਲੇ ਕੋਈ ਵਰਕਸ਼ਾਪ ਲੱਭ ਰਹੇ ਹੋ? ਨਹੀਂ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੈ Sarkaria AutoZone। ਜੀ ਹਾਂ, ਗੱਡੀ ਦੀ ਸਰਵਿਸ ਕਰਾਉਣ ਲਈ ਇੱਕੋ ਇੱਕ ਟੌਪ ਕਲਾਸ ਵਰਕਸ਼ਾਪ Sarkaria AutoZone, Truganina। ਤਾਂ ਫਿਰ ਅੱਜ ਹੀ ਸੰਪਰਕ ਕਰੋ Neeti Sarkaria ਐਂਡ ਟੀਮ ਦੇ ਨਾਲ, ਜਿੱਥੇ ਕਿ ਹਨ ਸਪੈਸ਼ਲ ਮਕੈਨਿਕ ਜੋ ਕਰਨਗੇ ਤੁਹਾਡੀ ਗੱਡੀ ਦੀ ਬੈਸਟ ਸਰਵਿਸ। ਇੱਥੇ ਕਾਰਾਂ ਦੀ ਡਿਟੇਲਿੰਗ ਵੀ ਕੀਤੀ ਜਾਂਦੀ ਹੈ। ਗੱਡੀ ਕੋਈ ਵੀ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਹੋਵੇ ਰਿਪੇਅਰ, ਫੋਨ ਚੱਕੋ ਤੇ ਅੱਜ ਹੀ ਆਪਣੀ ਪ੍ਰੀ ਬੁਕਿੰਗ ਕਰਵਾਓ 0499165005। ਘਰ ਦਾ ਲੋਨ ਵੀ ਕਰਵਾਉਣਾ ਹੈ ਤੇ ਉਧਰੋਂ ਪੀਆਰ ਵੀ ਨਹੀਂ ਆਈ। ਉਹ ਮਹਾਰਾਜ, ਟੈਨਸ਼ਨ ਛੱਡੋ ਤੇ ਹੁਣੇ ਕਾਲ ਕਰੋ ਨਿਡਸ ਮਾਰਗੇਜ ਦੇ Neeti Sarkaria ਨੂੰ। ਉਹਨਾਂ ਕੋਲ ਹੈ ਇਸ ਦਾ ਪੂਰਾ ਹੱਲ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਲੋਨ, ਜਿਵੇਂ ਕਿ home loan, car loan, business loan, business ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ ਆਦਿ ਲਈ ਅਸੀਂ ਹਾਂ ਹਾਜ਼ਰ। ਅਸੀਂ 50 ਤੋਂ ਵੀ ਵੱਧ ਬੈਂਕਾਂ ਨਾਲ ਕੰਮ ਕਰਦੇ ਹਾਂ ਤਾਂ ਜੋ ਤੁਹਾਡੀ ਹਰ ਜ਼ਰੂਰਤ ਦਾ ਕੱਢੀਏ ਤੋੜ। ਬਸ ਹੁਣ ਚਿੰਤਾ ਛੱਡੋ ਤੇ ਫੋਨ ਕਰੋ 0499165005। ਬਸ ਤੁਸੀਂ ਨਾਮ ਯਾਦ ਰੱਖਿਓ, ਨਿਡਸ ਮਾਰਗੇਜ, Neeti Sarkaria।